ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਕੱਲ ਲੋਕ ਐਸਟ੍ਰੋਲੋਜੀ ਵੱਲ ਬਹੁਤ ਝੁਕਾਵ ਰੱਖ ਰਹੇ ਨੇ, ਕਿਉਂਕਿ ਤਰ੍ਹਾਂ ਤਰ੍ਹਾਂ ਦੀਆਂ ਰੀਲਸ ਦੇਖਣ ਨੂੰ ਮਿਲਦੀਆਂ, ਟ੍ਰੈਂਡਿੰਗ 'ਚ ਹੁੰਦੀਆਂ ਕਈ ਵੀ ਆਹ ਉਪਾਅ ਕਰੋ ਤੇ ਇਹ ਹੋ ਜਾਂਦਾ ਹੈ, ਇਹ ਤੁਹਾਡਾ Lucky ਨੰਬਰ ਹੈ, ਇਹ ਸਾਰਾ ਕੁਝ ਬਹੁਤ ਕੁਝ ਇੱਦਾਂ ਦੇਖਣ ਨੂੰ ਮਿਲਦਾ ਹੈ। ਸੋ ਅੱਜ ਅਸੀਂ ਇੱਦਾਂ ਦੇ ਮੁੱਦੇ ਤੇ ਹੀ ਗੱਲਬਾਤ ਕਰਾਂਗੇ ਕਿ ਹਰ ਇਨਸਾਨ ਦਾ ਕੋਈ ਨਾ ਕੋਈ ਦੇਖਿਆ ਜਾਂਦਾ ਕਿ ਸ਼ੁਭ ਮਹੂਰਤ, ਸ਼ੁਭ ਦਿਨ ਜਿਹਨੂੰ ਕਹਿ ਸਕਦੇ ਹਾਂ, ਉਹ ਚੀਜ਼ ਹੁੰਦੀ ਜ਼ਰੂਰ ਹੈ, ਪਰ ਕੀ ਹੁੰਦੀ ਹੈ, ਹਰ ਇਨਸਾਨ ਦਾ Lucky ਰੰਗ ਕੀ ਹੈ, Lucky ਕਲਰ ਕੀ ਹੈ, Lucky ਨੰਬਰ ਕੀ ਹੈ। ਫਿਲਹਾਲ ਅਸੀਂ ਸਟੈਪ ਬਾਏ ਸਟੈਪ ਚੱਲਾਂਗੇ। ਅੱਜ ਅਸੀਂ ਗੱਲ ਕਰਾਂਗੇ Lucky ਨੰਬਰ ਦੀ, ਐਂਜਲ ਨੰਬਰ ਜਿਹਨੂੰ ਕਹਿੰਦੇ ਆ, ਉਹ 'ਤੇ ਗੱਲਬਾਤ ਕਰਾਂਗੇ। ਤੇ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਡਾਕਟਰ IP Singh, ਜੋ ਕਿ ਜਾਣੇ ਮਾਨੇ ਨਿਊਮਰੋਲੋਜਿਸਟ ਨੇ, ਬਹੁਤ ਇਹਨਾਂ ਦਾ ਨਾਮ ਹੈ ਤੇ ਕਾਫੀ ਬੱਚਿਆਂ ਨੂੰ ਪੜ੍ਹਾਈ ਵੀ ਕਰਾਉਂਦੇ ਨੇ ਇਸ ਦੀ। ਤੇ ਇਹਨਾਂ ਦਾ ਸਵਾਗਤ ਕਰ ਲੈਂਦੇ ਹਾਂ ਤੇ ਇਸ ਮੁੱਦੇ ਤੇ ਗੱਲਬਾਤ ਵੀ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਸਰ?
ਬਹੁਤ ਵਧੀਆ ਜੀ, ਵਧੀਆ, ਫਸਟ ਕਲਾਸ।
ਸਰ, ਜਿਵੇਂ ਕਿ ਤੁਹਾਨੂੰ ਦੱਸਿਆ ਕਿ ਇਹ ਟੌਪਿਕ ਇੱਕ ਰੇਅਰ ਟੌਪਿਕ ਹੈ, ਜਿਵੇਂ ਲੋਕਾਂ ਨੂੰ ਪਸੰਦ ਵੀ ਬਹੁਤ ਹੈ, ਹਰ ਕਿਸੇ ਨੂੰ ਹੁੰਦਾ ਹੈ ਇਹ ਮੇਰਾ, ਜਿਵੇਂ ਕਈ ਕਹਿੰਦੇ ਮੇਰਾ 3 Lucky ਨੰਬਰ ਹੈ, 7 Lucky ਨੰਬਰ ਹੈ।
ਹੂੰ ਹੂੰ ਹੂੰ
ਇੱਦਾਂ ਹੀ ਅਸੀਂ ਅੱਜ ਜਾਣਾਂਗੇ ਕਿ Lucky ਨੰਬਰ ਕੀ ਹੁੰਦਾ ਹੈ ਔਰ ਕਿੱਦਾਂ ਕੰਮ ਕਰਦਾ ਹੈ।
ਹੂੰ ਹੂੰ ਦੇਖੋ, ਮੈਂ ਇੱਕ ਚੀਜ਼ ਦੱਸਾਂਗਾ ਕਿ ਨੰਬਰ ਜਿਹੜਾ ਮਰਜ਼ੀ ਹੋਵੇ, ਜਿਹੜਾ ਤੁਹਾਡੇ ਲਈ ਕੰਮ ਕਰਦਾ ਉਹ ਤੁਹਾਡਾ Lucky ਨੰਬਰ ਹੈ।
ਬਿਲਕੁਲ।
ਮਤਲਬ ਇਹਦਾ ਕਿਸੇ ਚੀਜ਼ ਨਾਲ ਕੋਈ ਮਤਲਬ ਨਹੀਂ ਹੈ ਕਿ ਇਹ ਨੰਬਰ ਤੁਹਾਡੇ ਅਗੇਂਸਟ ਹੈ, ਤੁਹਾਡੇ ਕਿੱਥੇ ਹੈ, ਬਟ ਜਿਹੜਾ ਨੰਬਰ ਜੇ ਤੁਹਾਡੇ ਲਈ ਉਹ ਕੰਮ ਕਰ ਰਿਹਾ ਹੈ, ਤੁਹਾਡੀ ਗੱਲ ਸੁਣ ਰਿਹਾ ਹੈ ਤੇ ਤੁਹਾਨੂੰ ਉਹਦੇ ਪੋਜ਼ੀਟਿਵ ਰਿਜ਼ਲਟ ਦੇ ਰਿਹਾ ਤੇ ਉਹ ਤੁਹਾਡਾ ਹਮੇਸ਼ਾ Lucky ਨੰਬਰ ਹੈ। ਮਤਲਬ ਇਹਦਾ ਪੁਆਇੰਟ ਇਹ ਹੈ, ਕਿਉਂਕਿ ਨੰਬਰ ਜਿਹੜੇ ਹੈ ਇਹ ਬਹੁਤ ਵੱਡਾ ਰੋਲ ਅਦਾ ਕਰਦੇ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ। ਮੈਂ ਤਾਂ ਇੱਕ ਗੱਲ ਕਹਿੰਦਾ ਕਿ ਬੰਦੇ ਦੇ ਜਨਮ ਤੋਂ ਲੈ ਕੇ ਤੇ ਉਹਦੇ ਇੱਥੋਂ ਦੁਨੀਆ ਤੋਂ ਜਾਣ ਤੱਕ ਹਰ ਜਗ੍ਹਾ 'ਤੇ ਨੰਬਰ ਉਹਦੇ ਨਾਲ ਰਹਿੰਦੇ ਆ।
ਅੱਛਾ।
ਕਿ ਜੇ ਪਰਸਨ ਜੰਮਿਆ ਹੈ ਤੇ ਉਹਦੇ ਹੌਸਪੀਟਲ ਦਾ ਨੰਬਰ, ਉਹਦੇ ਬੈੱਡ ਦਾ ਨੰਬਰ, ਉਹਦਾ ਰਜਿਸਟ੍ਰੇਸ਼ਨ ਨੰਬਰ, ਫਿਰ ਉਸ ਤੋਂ ਬਾਅਦ ਜਦੋਂ ਸਕੂਲ ਜਾਂਦਾ ਸਕੂਲ ਦਾ ਨੰਬਰ, ਸਕੂਲ ਦੀ ਬਿਲਡਿੰਗ ਦਾ ਨੰਬਰ, ਕਿਹੜੀ ਕਲਾਸ 'ਚ ਹੈ ਉਹ ਕਲਾਸ ਦਾ ਨੰਬਰ, ਉਹਦਾ ਰੋਲ ਨੰਬਰ, ਮਤਲਬ ਉਹਦੇ ਟੀਚਰ ਦਾ ਨੰਬਰ, ਉਹਦੇ ਘਰ ਦਾ ਨੰਬਰ, ਉਹਦੇ ਵਹੀਕਲ ਦਾ ਨੰਬਰ, ਉਹਦੀ ਬੈਂਕ ਅਕਾਊਂਟ ਦਾ ਨੰਬਰ, ਉਹਦੇ ਮੋਬਾਈਲ ਦਾ ਨੰਬਰ।
ਗੱਲ ਤਾਂ ਸਹੀ ਹੈ ਸਰ। ਰੋਲ ਨੰਬਰ ਕੀ ਹੈ, ਸਹੀ, ਬਿਲਕੁਲ ਸਹੀ ਕਿਹਾ ਤੁਸੀਂ।
ਫਿਰ ਜਦੋਂ ਉਹ ਪਰਸਨ ਇਸ ਦੁਨੀਆ ਤੋਂ ਜਾਂਦਾ ਤੇ ਐਂਡ 'ਤੇ ਆ ਕੇ ਉਹਦੀ ਚਿਤਾ ਦਾ ਨੰਬਰ ਵੀ ਉੱਥੇ ਨੰਬਰ ਆ ਜਾਂਦਾ।
ਹਾਂ, ਡੈਥ ਸਰਟੀਫਿਕੇਟ ਦਾ ਵੀ ਰਜਿਸਟ੍ਰੇਸ਼ਨ ਨੰਬਰ ਹੁੰਦਾ।
ਡੈਥ ਸਰਟੀਫਿਕੇਟ ਉਹਦਾ ਵੀ ਨੰਬਰ ਹੈ। ਅਤੇ ਉਸ ਤੋਂ ਬਾਅਦ ਜਦੋਂ ਤੁਸੀਂ ਕਿਸੇ ਵੀ ਜਗ੍ਹਾ 'ਤੇ ਜਾਣਾ, ਉਹਦਾ ਜਨਮ ਤੋਂ ਲੈ ਕੇ ਉਹਦਾ ਇਸ ਦੁਨੀਆ ਤੋਂ ਜਾਣ ਤੱਕ ਹਰ ਜਗ੍ਹਾ 'ਤੇ ਨੰਬਰ ਜਿਹੜੇ ਹੈ ਉਹਦੀ ਜ਼ਿੰਦਗੀ ਦੇ ਵਿੱਚ ਬੜਾ ਵੱਡਾ ਰੋਲ ਅਦਾ ਕਰਦੇ ਹੈ ਜਾਂ ਉਹਦੇ ਨਾਲ ਹਮੇਸ਼ਾ ਜੁੜੇ ਰਹਿੰਦੇ ਆ।
ਜੀ।
ਹੁਣ ਤੁਸੀਂ ਅੱਜ ਇੱਕ ਗੱਲ ਕੀਤੀ ਕਿ ਪਰਸਨ ਦਾ Lucky ਨੰਬਰ। ਮੈਂ Lucky ਨੰਬਰ ਤੋਂ ਪਹਿਲਾਂ ਇੱਕ ਚੀਜ਼ ਤੁਹਾਨੂੰ ਹੋਰ ਦੱਸਾਂਗਾ ਕਿ ਹਰ ਪਰਸਨ ਨੂੰ ਉਸ ਪਰਮਾਤਮਾ ਨੇ ਜਾਂ ਉਸ ਵਿਧਾਤਾ ਨੇ ਇੱਕ ਐਂਜਲ ਨੰਬਰ ਵੀ ਦਿੱਤਾ ਹੋਇਆ, ਜਿਹੜਾ ਨੰਬਰ ਤੁਹਾਡੀ ਡੇਟ ਆਫ ਬਰਥ ਦੇ ਵਿੱਚ ਲੁਕਿਆ ਹੁੰਦਾ, ਉਹ ਦਿਖਦਾ ਨਹੀਂ ਹੈ, ਪਰ ਉਹ ਤੁਹਾਡੇ ਨਾਲ ਹਮੇਸ਼ਾ ਹਮੇਸ਼ਾ ਹੀ ਜੁੜਿਆ ਰਹਿੰਦਾ, ਜਿਹਨੂੰ ਕਿਹਾ ਜਾਂਦਾ ਹੈ ਐਂਜਲ ਨੰਬਰ ਜਾਂ ਕੁਝ ਜਗ੍ਹਾ ਤੇ ਕੂਆ ਨੰਬਰ ਵੀ ਕਿਹਾ ਜਾਂਦਾ।
ਅੱਛਾ। ਅੱਛਾ ਜੀ। ਅੱਛਾ।
ਅੱਜ ਮੈਂ ਤੁਹਾਨੂੰ ਤੁਹਾਡਾ ਐਂਜਲ ਨੰਬਰ ਕੱਢਣਾ ਵੀ ਦੱਸੂਗਾ ਕਿ ਤੁਹਾਡਾ ਐਂਜਲ ਨੰਬਰ ਕੀ ਹੈ ਤੇ ਐਂਜਲ ਨੰਬਰ ਨੂੰ ਕਿੱਦਾਂ ਯੂਜ਼ ਕਰਨਾ ਹੈ, ਅੱਜ ਮੈਂ ਤੁਹਾਨੂੰ ਉਹ ਵੀ ਦੱਸਾਂਗਾ।
ਜੀ।
ਔਰ ਜਿੱਦਾਂ ਮੈਡਮ ਨੇ ਕਿਹਾ Lucky ਨੰਬਰ, Lucky ਨੰਬਰ ਦੀ ਕੈਟਾਗਰੀ ਦੇ ਵਿੱਚ ਅੱਜ ਮੈਂ ਤੁਹਾਨੂੰ ਇਹ ਵੀ ਦੱਸੂਗਾ ਕਿ ਤੁਹਾਡੇ ਲਈ ਐਕਚੁਅਲ Lucky ਨੰਬਰ ਕੀ ਹੈ। ਪਰ ਪਹਿਲੇ ਆਪਾਂ ਗੱਲ ਕਰਾਂਗੇ ਤੁਹਾਡੇ ਐਂਜਲ ਨੰਬਰ ਦੇ ਉੱਤੇ ਕਿ ਤੁਹਾਡਾ ਫਰਿਸ਼ਤੇ ਦਾ ਨੰਬਰ ਜਾਂ ਤੁਹਾਡਾ ਕੂਆ ਨੰਬਰ ਕਿਹੜਾ ਹੈ, ਜਿਹਦੇ ਤੋਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਵਾਲੇ ਫਾਇਦੇ ਲੈ ਸਕਦੇ ਹੋ, ਕਿਉਂਕਿ ਉਹ ਤੁਹਾਡੇ ਨਾਲ ਹਮੇਸ਼ਾ ਹੀ ਜੁੜਿਆ ਰਹਿੰਦਾ ਹੈ, ਪਰ ਤੁਹਾਨੂੰ ਕਦੀ ਦਿਖਦਾ ਨਹੀਂ।
ਜੀ। ਸਰ, ਮਤਲਬ ਇੱਕ ਸਵਾਲ ਹੈ ਕਿ ਐਂਜਲ ਨੰਬਰ ਔਰ Lucky ਨੰਬਰ ਸੇਮ ਸੇਮ ਹੈ, ਇੱਕੋ ਕੈਟਾਗਰੀ ਦੇ ਜਾਂ ਅਲੱਗ ਚੀਜ਼ ਹੈ ਕੁਝ?
ਅਲੱਗ ਚੀਜ਼ ਹੈ।
ਅੱਛਾ।
Lucky ਨੰਬਰ ਜਿਹੜੇ ਹੈਗੇ ਆ, ਉਹ ਤੁਹਾਡੀ ਡੇਟ ਆਫ ਬਰਥ ਦੇ ਹਿਸਾਬ ਨਾਲ ਨਿਰਧਾਰਿਤ ਕੀਤੇ ਜਾਂਦੇ ਆ, ਜਾਂ ਜਿਹਨੂੰ ਇਹ ਕਿਹਾ ਜਾਂਦਾ ਹੈ ਕਿ ਤੁਹਾਡੇ ਮੁਲਾਂਕ ਤੇ ਭਾਗਿਆਂਕ ਦੇ ਹਿਸਾਬ ਨਾਲ ਨਿਰਧਾਰਿਤ ਕੀਤੇ ਜਾਂਦੇ ਆ, ਉਹ ਹੈਗੇ ਤੁਹਾਡੇ Lucky ਨੰਬਰ।
ਅੱਛਾ ਜੀ। ਹੂੰ। ਹੂੰ।
Lucky ਨੰਬਰ ਵੀ ਮੈਂ ਤੁਹਾਨੂੰ ਦੱਸਾਂਗਾ, ਤੁਹਾਡਾ ਨਿਊਟਰਲ ਨੰਬਰ ਵੀ ਦੱਸੂਗਾ, ਤੁਹਾਡਾ ਅਵੋਇਡਡ ਨੰਬਰ ਵੀ ਦੱਸੂਗਾ, ਜਿਹਨੂੰ ਆਪਾਂ ਅਵੋਇਡ ਵੀ ਕਰਨਾ। ਪਰ ਸਭ ਤੋਂ ਪਹਿਲਾਂ ਜਿਹੜਾ ਸਭ ਤੋਂ ਮੇਨ ਨੰਬਰ ਹੈ, ਜਿਹੜਾ ਤੁਹਾਡੇ ਫਰਿਸ਼ਤੇ ਦਾ ਨੰਬਰ ਜਾਂ ਤੁਹਾਡਾ ਐਂਜਲ ਨੰਬਰ, ਪਹਿਲੇ ਆਪਾਂ ਉਹਦੇ ਤੇ ਗੱਲ ਕਰਾਂਗੇ।
ਹੂੰ। ਹੂੰ।
ਹੁਣ ਸਭ ਤੋਂ ਪਹਿਲਾਂ ਮੈਂ ਇੱਕ ਰੈਂਡਮਲੀ ਡੇਟ ਆਫ ਬਰਥ ਲੈਣਾ ਤੇ ਤੁਸੀਂ ਇਸ ਤੋਂ ਪਹਿਲੇ ਸਿੱਖ ਕੇ ਤੇ ਆਪਣੀ ਡੇਟ ਆਫ ਬਰਥ ਤੋਂ ਆਪਣੇ ਫਰਿਸ਼ਤੇ ਦਾ ਨੰਬਰ ਤੁਸੀਂ ਇਹਨੂੰ ਕੱਢਣਾ। ਤੋ ਸਭ ਤੋਂ ਪਹਿਲਾਂ ਆਪਾਂ ਡੇਟ ਆਫ ਬਰਥ ਲੈ ਰਹੇ ਹਾਂ 20 ਜੁਲਾਈ 1975। ਇਹ ਆਪਾਂ ਇੱਕ ਰੈਂਡਮਲੀ ਡੇਟ ਆਫ ਬਰਥ ਨੂੰ ਲੈ ਲਿਆ। ਹੁਣ ਇਹਦੇ ਵਿੱਚ ਜਿਹੜਾ ਤੁਹਾਡਾ ਸਾਲ ਹੈ, ਉਹ ਸਾਲ ਹੈਗਾ 1975, ਜਿੱਦਾਂ ਇੱਥੇ ਲਿਖਿਆ ਹੋਇਆ। ਤੁਸੀਂ ਉਹ ਸਾਲ ਨੂੰ ਟੋਟਲ ਕਰਨਾ ਹੈ, ਟੋਟਲ ਕਰਨਾ ਹੈ 1 + 9 + 7 + 5। ਇਹ ਜਦੋਂ ਤੁਸੀਂ ਟੋਟਲ ਕੀਤਾ, ਇਹਦਾ ਸਮ ਟੋਟਲ ਆ ਗਿਆ 22।
ਹੁਣ ਤੁਸੀਂ ਇਹਨੂੰ ਸਿੰਗਲ ਡਿਜਿਟ 'ਚ ਲੈ ਕੇ ਜਾਣਾ ਹੈ, 2 + 2 = 4। ਤੁਸੀਂ ਆਪਣਾ ਇਹ ਈਅਰ ਦਾ ਟੋਟਲ ਕੱਢ ਲਿਆ, ਜਿਹੜਾ ਆ ਗਿਆ 4 ਨੰਬਰ। ਹੁਣ ਅਗਲਾ ਸਟੈਪ, ਅਗਰ ਉਹ ਪਰਸਨ ਮੇਲ ਹੈ ਜਿਹਦੀ ਮੈਂ ਡੇਟ ਆਫ ਬਰਥ ਬੋਲੀ ਹੈ 20 ਜੁਲਾਈ 1975, ਅਗਰ ਇਹ ਪਰਸਨ ਮੇਲ ਹੈ ਤਾਂ ਜਿਹੜਾ ਆਪਾਂ ਇਹਦਾ ਰਿਮਾਈਂਡਰ ਕੱਢਿਆ ਉਹ 4 ਕੱਢਿਆ, ਤੇ ਇਹਦਾ ਫਾਰਮੂਲਾ ਹੈ 11 - 4। 11 ਚੋਂ -4 ਨੂੰ ਜਦੋਂ ਆਪਾਂ ਕੱਢਾਂਗੇ ਤੇ is equal to ਆਏਗਾ 7, ਤੇ ਇਹ ਜਿਹੜਾ 7 ਹੈ ਇਸ ਪਰਸਨ ਦਾ ਐਂਜਲ ਨੰਬਰ ਆ ਗਿਆ ਹੈ, ਉਹਦੇ ਫਰਿਸ਼ਤੇ ਦਾ ਨੰਬਰ ਜਿਹੜਾ ਇਹ ਆ ਗਿਆ। ਹੁਣ ਅਗਰ ਇਹ ਜਿਹੜਾ ਪਰਸਨ ਹੈ, ਅਗਰ ਇਹ ਹੈ ਫੀਮੇਲ, ਹੁਣ ਇੱਥੇ ਟਵਿਸਟ ਹੈ, ਅਗਰ ਇਹ ਫੀਮੇਲ ਹੈ ਤਾਂ ਇਹਦਾ ਫਾਰਮੂਲਾ ਆਏਗਾ 4 ਪਲੱਸ ਰਿਮਾਈਂਡਰ।
ਹੂੰ
ਆਪਾਂ ਉੱਥੇ ਰਿਮਾਈਂਡਰ ਕੱਢਿਆ 4, ਤੇ ਆਪਾਂ ਹੁਣ ਇਹਦਾ ਫਾਰਮੂਲਾ ਆ ਗਿਆ 4 + 4 = 8।
ਹੂੰ
ਇਹ ਪਰਸਨ ਅਗਰ ਫੀਮੇਲ ਹੈ ਤਾਂ ਇਹਦਾ ਜਿਹੜਾ ਐਂਜਲ ਨੰਬਰ ਆਏਗਾ ਉਹ ਆਏਗਾ 8, 8 ਜਿਹੜਾ ਇਹਦਾ ਐਂਜਲ ਨੰਬਰ ਆਏਗਾ। ਹੁਣ ਇਹ ਜਿਹੜਾ ਤੁਹਾਡਾ ਐਂਜਲ ਨੰਬਰ ਹੈ, ਫਰਿਸ਼ਤੇ ਦਾ ਨੰਬਰ ਹੈ, ਇਹਦੇ ਨਾਲ ਤੁਸੀਂ ਦੋਸਤੀ ਕਰਨੀ ਹੈ। ਇਹਨੂੰ ਹਮੇਸ਼ਾ ਆਪਣੇ ਬਾਡੀ ਪਾਰਟ ਦੇ ਉੱਤੇ ਹਮੇਸ਼ਾ ਲਿਖ ਕੇ ਰੱਖਣਾ ਹੈ, ਹਮੇਸ਼ਾ ਆਪਣੇ ਨਾਲ ਟੱਚ ਕਰਕੇ ਰੱਖਣਾ ਹੈ, ਕਿਉਂਕਿ ਇਹ ਜੋ ਹੈ ਤੁਹਾਡੀ ਡੇਟ ਆਫ ਬਰਥ ਦੇ ਵਿੱਚ ਲੁਕ ਕੇ ਬੈਠਾ ਹੋਇਆ, ਇਹ ਲੁਕਿਆ ਹੋਇਆ ਹੈ। ਜਦੋਂ ਤੁਸੀਂ ਇਹਨੂੰ ਕੱਢ ਲਿਆ ਬਾਹਰ ਤੇ ਇਹਨੂੰ ਆਪਣੇ ਡਿਸਪਲੇ ਬਾਡੀ ਦੇ ਉੱਤੇ ਕਰਨਾ ਹੈ, ਕਿਉਂਕਿ ਇਹ ਤੁਹਾਡਾ ਪਰਸਨਲ ਫਰਿਸ਼ਤੇ ਦਾ ਨੰਬਰ ਹੈ। ਔਰ ਤੁਸੀਂ ਇਹਨੂੰ ਆਪਣੇ ਰਿਸਟ ਦੇ ਨੀਚੇ ਲਿਖ ਸਕਦੇ ਹੋ, ਆਪਣੇ ਬਾਡੀ ਪਾਰਟ ਤੇ ਕਿਧਰੇ ਵੀ ਲਿਖ ਸਕਦੇ ਹੋ, ਜਿੱਥੇ ਤੁਹਾਡੀ ਨਜ਼ਰ ਇਹਦੇ ਉੱਤੇ ਪੈਂਦੀ ਰਵੇ।
ਮਤਲਬ ਲੈਫਟ ਸਾਈਡ ਹੀ ਲਿਖਣਾ?
ਹਾਂ, ਇਹ ਲਿਖਣਾ ਤੁਸੀਂ ਆਪਣੇ ਲੈਫਟ ਬਾਡੀ ਪਾਰਟ ਦੇ ਉੱਤੇ ਹੀ ਹੈ।
ਅੱਛਾ।
ਇੱਕ ਫਾਰਮੂਲਾ ਇਹ ਕਹਿੰਦਾ ਹੈ ਕਿ ਜਦੋਂ ਤੁਸੀਂ ਉਸ ਯੂਨੀਵਰਸ ਤੋਂ ਕੋਈ ਚੀਜ਼ ਲੈਣੀ ਹੈ ਤੇ ਰਿਸੀਵਰ ਜਿਹੜਾ ਹੈਗਾ ਤੁਹਾਡਾ ਲੈਫਟ ਬਾਡੀ ਪਾਰਟ ਜਾਂ ਲੈਫਟ ਹੈਂਡ ਹੈ, ਤੁਸੀਂ ਉਸ ਯੂਨੀਵਰਸ ਤੋਂ ਲੈਣਾ ਹੈ। ਔਰ ਅਗਰ ਤੁਸੀਂ ਕੁਝ ਦੇਣਾ ਹੈ ਤੇ ਤੁਹਾਡਾ ਰਾਈਟ ਜਿਹੜਾ ਹੈਂਡ ਹੈ ਉਹ ਦੇਣ ਵਾਸਤੇ ਬਣਾਇਆ। ਇੱਕ ਫਾਰਮੂਲਾ ਹੈ ਇਹ ਵਾਲਾ। ਇਸ ਕਰਕੇ ਆਪਾਂ ਉਸ ਪਰਮਾਤਮਾ ਤੋਂ, ਉਸ ਈਸ਼ਵਰ ਤੋਂ ਚੀਜ਼ਾਂ ਨੂੰ ਲੈਣਾ ਹੈ ਤੇ ਸਾਨੂੰ ਇਹਨੂੰ ਆਪਣੇ ਲੈਫਟ ਬਾਡੀ ਪਾਰਟ ਦੇ ਉੱਤੇ ਲਿਖ ਲੈਣਾ ਹੈ, ਜੋ ਤੁਹਾਡਾ ਐਂਜਲ ਨੰਬਰ ਤੁਸੀਂ ਆਪਣੇ ਹਿਸਾਬ ਨਾਲ ਕੱਢਿਆ, ਜੋ ਮੈਂ ਫਾਰਮੂਲਾ ਤੁਹਾਨੂੰ ਦਿੱਤਾ।
ਹੁਣ ਤੁਸੀਂ ਇਹਨੂੰ ਕੱਢ ਕੇ ਇਹਨੂੰ ਆਪਣੇ ਲੈਫਟ ਬੋਡੀ ਪਾਰਟ ਦੇ ਉੱਤੇ ਲਿਖ ਲੈਣਾ। ਜਿੰਨੀ ਵਾਰੀ ਵੀ ਲਿਖ ਜਾਵੇ, ਜਿੰਨੀ ਵਾਰੀ ਮਿਟ ਜਾਵੇ, ਤੁਸੀਂ ਇਹਨੂੰ ਉਨੀ ਵਾਰੀ ਲਿਖਣਾ। ਕੁਝ ਲੋਕ ਸਾਨੂੰ ਕਹਿੰਦੇ ਸਰ ਅਸੀਂ ਟੈਟੂ ਬਣਾ ਲਈਏ, ਅਸੀਂ ਇੱਦਾਂ ਕਰ ਲਈਏ, ਉਹ ਕਰ ਲਈਏ। ਮੈਂ ਲੇਕਿਨ ਹਮੇਸ਼ਾ ਇਹੀ ਰਾਏ ਦਿੰਦਾ ਕਿ ਤੁਸੀਂ ਇਹਨੂੰ ਹਰ ਰੋਜ਼ ਆਪਣੇ ਪੈਨ ਦੇ ਨਾਲ ਇਹਨੂੰ ਲਿਖੋ।
ਸਰ, ਇੱਦਾਂ ਤਾਂ ਬਾਰ-ਬਾਰ ਮਿਟ ਜਾਏਗਾ।
ਬਾਰ-ਬਾਰ ਮਿਟ ਜੇ, ਬਾਰ-ਬਾਰ ਲਿਖ ਲਓ। ਤੁਸੀਂ ਇਸ ਜਗ੍ਹਾ 'ਤੇ ਲਿਖੋ ਕਿ ਜ਼ਿਆਦਾ ਉੱਥੇ ਮਿਟੇ ਨਾ।
ਅੱਛਾ।
ਰਿਸਟ ਦੇ ਨੀਚੇ ਲਿਖ ਲਓ ਜਿੱਥੇ ਕਦੀ ਨਹੀਂ ਮਿਟਦਾ। ਅਗਰ ਆਪਾਂ ਹੈਂਡ ਵਾਸ਼ ਕਰਨੇ ਆ, ਆਪਾਂ ਉੱਪਰੋਂ ਹੀ ਧੋਣੇ ਆ, ਥੱਲੇ ਤਾਂ ਧੋਣਾ ਨਹੀਂ ਹੈ, ਤੇ ਉਹ ਤੁਹਾਡਾ ਉੱਥੇ ਪੱਕਾ ਰਹਿੰਦਾ।
ਹੂੰ।
ਥੋੜ੍ਹਾ ਨੀਚੇ ਲਿਖ ਲਓ, ਥੋੜ੍ਹਾ ਉੱਥੇ ਲਿਖ ਲਓ, ਲੇਕਿਨ ਰਿਸਟ ਦੇ ਨੀਚੇ ਅਗਰ ਲਿਖਦੇ ਹੋ ਉਹਦੇ ਰਿਜ਼ਲਟਸ ਬਹੁਤ ਜ਼ਬਰਦਸਤ ਹੈ। ਜੋ ਮੈਂ ਆਪਣੀ ਪ੍ਰੈਡਿਕਸ਼ਨਸ ਦੇ ਵਿੱਚ ਜਾਂ ਆਪਣੇ ਕੈਲਕੂਲੇਸ਼ਨ ਸਿਸਟਮ 'ਚ ਦੇਖੇ, ਬੜੇ ਵਧੀਆ ਰਿਜ਼ਲਟ ਹੈ। ਹੁਣ ਤੁਸੀਂ ਆਪਣੇ ਐਂਜਲ ਨੰਬਰ ਨੂੰ ਆਪਣੇ ਲੈਫਟ ਬੋਡੀ ਪਾਰਟ 'ਤੇ ਲਿਖ ਲਿਆ, ਗ੍ਰੀਨ ਪੈਨ ਦੇ ਨਾਲ ਲਿਖਣਾ। ਗ੍ਰੀਨ ਜਿਹੜਾ ਹੈਗਾ, ਇੱਕ ਤਾਂ ਇਹ ਮਤਲਬ ਜਿਹਨੂੰ ਮੈਂ ਕਹਿੰਦਾ ਬੁੱਧ ਦਾ ਨੰਬਰ ਹੈ, ਅਟਰੈਕਸ਼ਨ ਦਾ ਨੰਬਰ ਹੈ, ਔਰ ਚੀਜ਼ਾਂ ਨੂੰ ਅਟਰੈਕਟ ਬਹੁਤ ਜ਼ਬਰਦਸਤ ਆਪਣੇ ਵੱਲ ਕਰਦਾ ਹੈ। ਜਾਂ ਸਿਗਨਲ ਜਿਹਨੂੰ ਆਪਾਂ ਗ੍ਰੀਨ ਕਰਦੇ ਹਾਂ, ਆਪਾਂ ਚੱਲ ਪੈਂਦੇ ਹਾਂ, ਰੈੱਡ ਸਿਗਨਲ 'ਤੇ ਆਪਾਂ ਸਟਾਪ ਹੁੰਦੇ ਹਾਂ। ਇਸ ਕਰਕੇ ਇਹਨੂੰ ਗ੍ਰੀਨ ਪੈਨ ਨਾਲ ਲਿਖੋ। ਬਲੂ ਨਾਲ ਵੀ ਲਿਖ ਸਕਦੇ ਹੋ ਅਗਰ ਗ੍ਰੀਨ ਤੁਹਾਡੇ ਕੋਲ ਆਪਸ਼ਨ ਨਹੀਂ ਹੈ, ਬਟ ਐਡਵਾਈਜ਼ੇਬਲ ਗ੍ਰੀਨ ਹੈ। ਗ੍ਰੀਨ ਨਾਲ ਤੁਸੀਂ ਲਿਖ ਕੇ ਤੁਸੀਂ ਇਹਦੇ ਨਾਲ ਅਗਰ ਦੋਸਤੀ ਪਾ ਲੈਂਦੇ ਹੋ, ਅਗਰ ਤੁਸੀਂ ਇਹਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਹੋ, ਮੇਰੇ ਪਰਸਨਲ ਬੜੇ ਐਕਸਪੀਰੀਅੰਸ ਹੈ, ਮੇਰੇ ਸਟੂਡੈਂਟਸ ਦੇ ਬਹੁਤ ਐਕਸਪੀਰੀਅੰਸ ਹੈ, ਬੜੇ ਕਲਾਇੰਟਸ ਦੇ ਐਕਸਪੀਰੀਅੰਸ ਹੈ ਕਿ ਤੁਸੀਂ ਅਗਰ ਜਦੋਂ ਇਹਦੇ ਨਾਲ ਗੱਲ ਕਰਦੇ ਹੋ ਨਾ, ਅੱਜ ਮੈਂ ਬਹੁਤ ਪਰੇਸ਼ਾਨ ਹਾਂ, ਇਹ ਮੇਰੇ ਐਂਜਲ, ਮੇਰੇ ਈਸ਼ਵਰ, ਮੇਰੇ ਦੇਵਤਾ, ਕੁਛ ਵੀ ਨਾਮ ਇਹਦਾ ਨਾਮ ਰੱਖ ਲਓ, ਅਤੇ ਮੈਨੂੰ ਅੱਜ ਪ੍ਰੋਬਲਮ ਹੈ, ਮੇਰੀ ਅੱਜ ਹੈਲਪ ਕਰੋ, ਉਹਦੇ ਨਾਲ ਤੁਸੀਂ ਗੱਲਾਂ ਕਰਦੇ ਹੋ ਐਜ਼ ਏ ਫਰੈਂਡ, 100% ਹੁੰਦਾ।
ਇੱਦਾਂ ਹੁੰਦਾ ਸਰ? ਅੱਛਾ ਜੀ।
ਤੁਸੀਂ ਇਹ ਚੀਜ਼ਾਂ ਨੂੰ ਆਪਣੇ ਨਾਲ ਮਰਜ ਕਰਕੇ ਦੇਖੋ। ਮੈਂ ਤੁਹਾਨੂੰ ਨਾ ਇੱਕ ਵਿਸ਼ਵਾਸ ਦੀ ਗੱਲ ਕਰਦਾ। ਵਿਸ਼ਵਾਸ ਕੀ ਹੈ? ਕਹਿੰਦਾ ਇੱਕ ਕਹਾਵਤ ਹੈ, ਮਾਨੋ ਤੋ ਭਗਵਾਨ, ਨਾ ਮਾਨੋ ਤੋ ਪੱਥਰ ਕੀ ਮੂਰਤ।
ਬਿਲਕੁਲ।
ਠੀਕ ਹੈ ਜੀ। ਮਾਨੋ ਤੋ ਗੰਗਾ ਜਲ, ਨਾ ਮਾਨੋ ਤੋ ਬਹਿਤਾ ਪਾਣੀ।
ਹੂੰ।
ਤੁਹਾਡੇ ਮੰਨਣ ਦੇ ਉੱਤੇ ਹੈ ਕਿ ਜੇ ਤੁਸੀਂ ਮੰਨਦੇ ਹੋ, ਜੇ ਧੰਨੇ ਜੱਟ ਨੇ ਮੰਨ ਲਿਆ ਕਿ ਇਸ ਪੱਥਰ 'ਚ ਮੇਰਾ ਰੱਬ ਹੈ, ਤੇ ਉੱਥੇ ਪਰਮਾਤਮਾ ਉੱਥੇ ਹਾਜ਼ਰ ਨਾਜ਼ਰ ਹੋ ਗਿਆ ਉਸ ਪੱਥਰ ਦੇ ਵਿੱਚੋਂ, ਜਿਹੜਾ ਉਹਨੂੰ ਮੰਦਰ ਦੇ ਬਾਹਰੋਂ ਕਚਰੇ ਵਿੱਚੋਂ ਪੁਜਾਰੀਆਂ ਨੇ ਕੱਢ ਕੇ ਦਿੱਤਾ ਸੀ ਵੀ ਤੇਰਾ ਰੱਬ ਇਹਦੇ 'ਚ ਹੀ ਹੈ।
ਹੂੰ।
ਤੇ ਜਦੋਂ ਉਹਨੇ ਉਹਨੂੰ ਪੂਜਿਆ, ਉਹਨੇ ਉਹਦੇ 'ਚ ਵੀ ਭਗਵਾਨ ਨੂੰ ਵਿੱਚੋਂ ਪ੍ਰਗਟ ਕਰ ਲਿਆ।
ਹੂੰ।
ਤੇ ਇਹ ਜਿਹੜੀਆਂ ਚੀਜ਼ਾਂ ਤੁਹਾਡੇ ਮੰਨਣ ਦੇ ਉੱਤੇ ਹੈ। ਜੇ ਮੰਨਦੇ ਹੋ ਤੇ ਸਭ ਕੁਛ ਹੈ, ਜੇ ਨਹੀਂ ਮੰਨਦੇ ਤੇ ਕੁਛ ਵੀ ਨਹੀਂ ਹੈਗਾ।
ਹੂੰ।
ਇਹ ਆ ਗਿਆ ਤੁਹਾਡੇ ਕੁਐਸਚਨ ਦਾ ਆਨਸਰ। ਤੁਸੀਂ ਜਿੰਨੀ ਇਹਦੇ ਨਾਲ ਦੋਸਤੀ ਕਰਦੇ ਹੋ, ਜਿੰਨਾ ਇਹਦੇ ਨਾਲ ਪਿਆਰ ਕਰਦੇ ਹੋ, ਜਿੰਨੀ ਤੁਹਾਡੀ ਕਮਿਊਨੀਕੇਸ਼ਨ ਇਹਦੇ ਨਾਲ ਹੁੰਦੀ ਹੈ, ਤੁਹਾਨੂੰ ਇਹ ਆਨਸਰ ਦੇਣਾ ਸ਼ੁਰੂ ਕਰ ਦਿੰਦਾ ਤੁਹਾਡੇ ਕੁਐਸਚਨ ਦਾ।
ਹੂੰ।
ਮਤਲਬ ਮੈਂ ਇਹੋ ਜਿਹੇ ਐਕਸਪੈਰੀਮੈਂਟ ਦੇ ਉੱਤੇ ਕਈ ਚੀਜ਼ਾਂ ਕੀਤੀਆਂ, ਮੈਨੂੰ ਕੁਝ ਚੀਜ਼ਾਂ ਯਾਦ ਆ ਰਹੀਆਂ ਕਿ ਜਦੋਂ ਸਾਡੇ ਸਿਲੇਬਸ ਦੇ ਵਿੱਚ, ਪੁਰਾਣੀ ਗੱਲ ਦੱਸ ਰਿਹਾ, ਸਾਡੇ ਸਰ ਨੇ ਸਾਨੂੰ ਇੱਕ ਦਿਨ ਕਿਹਾ ਕਿ ਅੱਜ ਆਪਾਂ ਸਟਾਰਸ ਨਾਲ ਗੱਲ ਕਰਾਂਗੇ, ਤਾਰਿਆਂ ਨਾਲ।
ਅੱਛਾ।
ਯੈਸ, ਮੈਨੂੰ ਇਹ ਗੱਲ ਯਾਦ ਆ ਗਈ, ਬੜੀ ਵਧੀਆ, ਮੈਂ ਕਿਹਾ ਸ਼ੇਅਰਿੰਗ ਕਰਦਾ।
ਹੂੰ।
ਸਰ ਨੇ ਸਾਨੂੰ ਟਾਸਕ ਦਿੱਤਾ ਕਿ ਆਪਾਂ ਅੱਜ ਤਾਰਿਆਂ ਨਾਲ ਗੱਲ ਕਰਾਂਗੇ, ਤੇ ਸਾਰੇ ਜਿਹੜੇ ਵਿੱਚ ਸਟੂਡੈਂਟ ਕੁਝ ਜਿਹੜੇ ਸਮਝਦਾਰ ਸੀ ਜਾਂ ਨਹੀਂ ਸਮਝਦਾਰ ਸੀ, ਉਹ ਸਾਰੇ ਹੱਸਣ ਲੱਗੇ, ਸਰ ਤਾਰੇ ਨਾਲ ਗੱਲ ਕਿੱਦਾਂ ਹੋਏਗੀ? ਤੇ ਉਹਨਾਂ ਨੇ ਸਾਨੂੰ ਫੰਡਾ ਦੱਸਿਆ। ਅਸੀਂ ਤਾਰਿਆਂ ਨਾਲ ਗੱਲਾਂ ਕੀਤੀਆਂ, ਜਦੋਂ ਉਹਨੂੰ ਕੁਐਸਚਨ ਕਰਦੇ ਸੀ, ਉਹ ਆਪਣੀ ਪੋਜੀਸ਼ਨ ਚੇਂਜ ਕਰਕੇ ਦੂਜੇ ਪਾਸੇ ਇੰਡੀਕੇਟ ਕਰ ਦਿੰਦਾ ਸੀ ਇਹ ਯੈਸ ਹੈ ਕਿ ਨੋ ਹੈ।
ਅੱਛਾ, ਇੱਦਾਂ ਹੁੰਦਾ?
ਯੈਸ, ਇਹ ਬੜੀ ਜ਼ਬਰਦਸਤ, ਬਹੁਤ ਜ਼ਬਰਦਸਤ। ਮੈਂ ਤੁਹਾਨੂੰ ਅਗਲੀ ਕੈਲਕੂਲੇਸ਼ਨ ਦੱਸਦਾ। ਸਾਨੂੰ ਜਦੋਂ ਟਾਸਕ ਮਿਲੇ ਅਕਲਟ ਸਾਇੰਸ ਤੇ, ਜਦੋਂ ਮੈਂ ਪੜ੍ਹਾਈ ਕਰ ਰਿਹਾ ਸੀ, ਉਹਦੇ 'ਚ ਸਾਨੂੰ ਇੱਕ ਦਿਨ ਟਾਸਕ ਮਿਲ ਗਿਆ ਕਿ ਅੱਜ ਅਸੀਂ ਆਪਣੇ ਪਲਾਂਟਸ ਨਾਲ ਗੱਲ ਕਰਨੀ ਹੈ।
ਓਕੇ।
ਅਸੀਂ ਪਲਾਂਟਸ ਨਾਲ ਗੱਲ ਕੀਤੀ, ਮਤਲਬ ਬੜੀਆਂ ਅਚੰਭੇ ਵਾਲੀਆਂ ਗੱਲਾਂ ਲੱਗਦੀਆਂ ਹੋਣਗੀਆਂ ਕਿਸੇ ਨੂੰ, ਲੇਕਿਨ ਇਹ ਸਾਰੀਆਂ ਚੀਜ਼ਾਂ ਵਰਕ ਕਰਦੀਆਂ।
ਹਾਂ।
ਅਗਰ ਤੁਸੀਂ ਦੋ ਪੌਦੇ ਆਪਣੇ ਘਰ 'ਚ ਸੇਮ ਲਗਾ ਲੈਂਦੇ ਹੋ, ਮੈਂ ਮੁੱਦੇ ਤੋਂ ਥੋੜ੍ਹਾ ਹਟ ਗਿਆ ਪਰ ਮੈਂ ਐਕਸਪਲੇਨ ਕਰਨਾ ਚਾਹੁੰਦਾ। ਦੋ ਪੌਦੇ ਸੇਮ ਅਗਰ ਆਪਣੇ ਘਰ 'ਚ ਲਗਾਉਂਦੇ ਹੋ, ਇੱਕ ਪੌਦੇ 'ਤੇ ਤੁਸੀਂ ਪਾਣੀ ਪਾਉਂਦੇ ਹੋ ਤੇ ਤੁਸੀਂ ਚੰਗੀ ਵਿਸ਼ ਨਾਲ ਵਾਹਿਗੁਰੂ ਜਾਂ ਹੇ ਈਸ਼ਵਰ, ਹੇ ਭਗਵਾਨ, ਮੈਂ ਜਿੱਤਾ, ਆਪਕਾ ਬਹੁਤ ਅੱਛਾ ਧੰਨਵਾਦ, ਆਪ ਇਸਕੋ thank. ਦੂਜੇ ਪਾਸੇ ਤੁਸੀਂ ਪੌਦੇ 'ਤੇ ਪਾਣੀ ਪਾ ਰਹੇ ਹੋ ਸੇਮ ਟਾਈਮ ਦੇ ਉੱਤੇ, ਉੱਥੇ ਕਰ ਰਹੇ ਹੋ, ਗਾਲਾਂ ਕੱਢ ਰਹੇ ਹੋ ਗੰਦੀਆਂ, ਜੋ ਵੀ ਉੱਪਰ ਥੱਲੇ ਨੇ ਗਾਲਾਂ ਕੱਢ ਕੇ ਪਾਣੀ ਪਾ ਰਹੇ ਹੋ। ਤੁਸੀਂ 4 ਦਿਨ 5 ਦਿਨ ਬਾਅਦ ਦੇਖੋਗੇ ਜਿਹੜੇ ਪੌਦੇ 'ਤੇ ਤੁਸੀਂ ਗਾਲਾਂ ਕੱਢ ਕੇ ਪਾਣੀ ਪਾ ਰਹੇ ਹੋ ਮੁਰਝਾ ਜਾਏਗਾ ਔਰ ਦੂਸਰਾ ਜਿਹੜਾ ਪੌਦਾ ਬਹੁਤ ਜ਼ਿਆਦਾ ਫੁੱਲ ਜਾਏਗਾ।
ਹੂੰ
ਇਹ ਅਸੀਂ ਪਰਸਨਲ ਪ੍ਰੈਕਟੀਕਲ ਕੀਤੇ ਇਸ ਸਿਸਟਮ ਨੂੰ ਸਮਝਣ ਵਾਸਤੇ। ਬੜੀ ਪੁਰਾਣੀਆਂ ਗੱਲਾਂ ਮੈਨੂੰ ਅੱਜ ਰਿਲੇਟ ਹੋ ਗਈਆਂ, ਇਮੀਡੀਏਟ ਯਾਦ ਆ ਗਈਆਂ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਤੇ ਇਸ ਕਰਕੇ ਮੰਨਣ ਦੇ ਉੱਤੇ ਹੈ, ਜਦੋਂ ਤੁਸੀਂ ਮੰਨਦੇ ਹੋ ਤੇ ਰੱਬ ਹੈ ਔਰ ਤੁਹਾਨੂੰ ਇਹ ਇਹੋ ਜਿਹੀਆਂ ਚੀਜ਼ਾਂ ਦੇ ਦਿੰਦਾ ਜੋ ਤੁਸੀਂ ਸੋਚ ਨਹੀਂ ਸਕਦੇ। ਮੈਂ ਤਾਂ ਇਹੀ ਗੱਲ ਕਹੂੰਗਾ।
ਹੂੰ ਜੀ।
ਪਰ ਤੁਹਾਡੀ ਫਰੈਂਡਸ਼ਿਪ, ਜੇ ਇਹੀ ਫਰੈਂਡਸ਼ਿਪ ਆਪਾਂ ਆਪਣੇ ਭਗਵਾਨ ਨਾਲ, ਆਪਣੇ ਈਸ਼ਵਰ ਨਾਲ, ਜੇ ਅਸੀਂ ਉਹਨੂੰ ਦੋਸਤ ਬਣਾ ਲੈਂਦੇ ਹਾਂ, ਉਹਨੂੰ ਆਪਾਂ ਆਪਣੀਆਂ ਗੱਲਾਂ ਸ਼ੇਅਰ ਕਰਦੇ ਹਾਂ, ਤੇ ਤੁਹਾਨੂੰ ਰਿਜ਼ਲਟਸ ਆਉਂਦੇ ਆ ਔਰ ਤੁਸੀਂ ਇਹ ਚੀਜ਼ਾਂ ਨੂੰ ਫੀਲ ਕਰਦੇ ਹੋ।
ਹੂੰ ਜੀ।
ਇਸ ਕਰਕੇ ਜਿਹੜੀਆਂ ਚੀਜ਼ਾਂ ਹੈ ਇਹ ਤੁਹਾਡੇ ਮੰਨਣ ਦੇ ਉੱਤੇ ਹੈ। ਮੰਨਦੇ ਹੋ ਤੇ ਸਭ ਕੁਝ ਹੈ, ਜੇ ਨਹੀਂ ਮੰਨਦੇ ਤੇ ਕੁਝ ਵੀ ਨਹੀਂ। ਉਹ ਸਿੰਪਲ ਨੰਬਰ ਹੀ ਹੈ, ਨੰਬਰ ਨੇ ਕੀ ਕਰਨਾ ਹੈ।
ਸਰ, ਲਾਈਵ ਐਗਜ਼ਾਮਪਲ ਦਿਓ ਫਿਰ, ਮੇਰਾ Lucky ਨੰਬਰ ਕੱਢ ਕੇ ਦਿਖਾਓ।
ਮੈਂ ਹੁਣ ਇੱਥੇ ਨਾ ਐਗਜ਼ਾਮਪਲ ਦੇ ਉੱਤੇ ਆਪਾਂ ਗੱਲ ਮੈਂ ਤੁਹਾਨੂੰ ਨਾ ਹੁਣ ਇਹ ਲਿਖਵਾਨਾ ਕਿ ਕਿਹੜੇ ਨੰਬਰ ਦਾ, ਕਿਹੜੇ ਮੁਲਾਂਕ ਦੇ Lucky ਨੰਬਰ ਕਿਹੜੇ ਹੈਗੇ ਆ, ਉਹਦੇ ਅਵੋਇਡਡ ਨੰਬਰ ਕਿਹੜੇ ਹੈਗੇ ਆ ਜਾਂ ਉਹਦੇ ਨਿਊਟਰਲ ਨੰਬਰ ਕਿਹੜੇ ਹੈਗੇ ਆ।
ਹੂੰ ਮਤਲਬ ਮੇਰਾ ਜਵਾਬ ਮਿਲ ਜੂਗਾ ਵਿੱਚ?
ਤੁਹਾਡਾ ਜਵਾਬ ਬਿਲਕੁਲ ਮਿਲ ਜਾਏਗਾ। ਜਿਹੜੇ ਨਿਊਟਰਲ ਹੁੰਦੇ ਆ ਕਿ ਨਾ ਉਹ ਤੁਹਾਡਾ ਗਲਤ ਕਰਦੇ ਆ ਨਾ ਠੀਕ ਕਰਦੇ ਆ, ਨਿਊਟਰਲ ਹੋ ਗਏ।
ਹੂੰ
Lucky ਜਿਹੜੇ ਹੈਗੇ ਆ ਤੁਹਾਡੇ ਲਈ ਪਰਫੈਕਟਲੀ Lucky ਹੈ।
ਹੂੰ
ਅਵੋਇਡਡ ਜਿਹੜਾ ਹੈਗਾ ਕਿ ਉਹਦੇ ਨਾਲ ਤੁਹਾਡੀ ਕੰਪੈਟੀਬਿਲਟੀ ਨਹੀਂ ਰਹਿਣੀ, ਤੁਹਾਡੀ ਪ੍ਰੋਬਲਮ ਰਹਿਣੀ ਹੈ, ਚਾਹੇ ਉਹ ਤੁਹਾਡਾ ਲਾਈਫ ਪਾਰਟਨਰ ਹੈ, ਚਾਹੇ ਤੁਹਾਡਾ ਬਿਜ਼ਨਸ ਪਾਰਟਨਰ ਹੈ, ਚਾਹੇ ਤੁਹਾਡੇ ਕੋਈ ਵੀ ਤੁਹਾਡਾ ਕਲਾਇੰਟ ਹੈ, ਉਹ ਸਿਸਟਮ ਹੈ।
ਹੂੰ ਹੂੰ
ਤੋ ਅਗਰ ਆਪਾਂ ਨੰਬਰ 1 ਦੀ ਗੱਲ ਕਰੀਏ,
ਹੂੰ
ਹੁਣ ਨੰਬਰ 1 ਜਿਹੜਾ ਹੈਗਾ ਇਹ ਸੂਰਿਆ ਨੂੰ ਪ੍ਰੈਜ਼ੈਂਟ ਕਰਦਾ। ਸੂਰਿਆ ਜਿਹੜਾ ਹੈਗਾ ਇਹਦੇ ਜਿਹੜੇ ਬੈਸਟ ਨੰਬਰ ਜਾਂ Lucky ਨੰਬਰ ਦੇ ਵਿੱਚ ਤੁਸੀਂ ਨੰਬਰ ਨੋਟ ਕਰ ਲਓ 9, 2 5 3 6 4 7 1, ਇਹ ਇਹਦੇ ਸਾਰੇ Lucky ਨੰਬਰ ਹੈ।
ਹੂੰ
ਔਰ ਜੇ ਆਪਾਂ ਇਹਦੇ 'ਚ ਨਿਊਟਰਲ ਨੰਬਰ ਦੀ ਗੱਲ ਕਰੀਏ, ਨਿਊਟਰਲ ਹੈਗੇ ਆ 1 6 4, ਇਹ ਇਹਦੇ ਨਿਊਟਰਲ ਨੰਬਰ ਹੈ, ਜਿਹੜੇ ਕਿ ਨਾ ਇਹਨੂੰ ਬਹੁਤ ਨੁਕਸਾਨ ਦਿੰਦੇ ਆ, ਨਾ ਹੀ ਇਹਨੂੰ ਫਾਇਦਾ ਦਿੰਦੇ ਆ। ਜੇ ਆਪਾਂ ਅਵੋਇਡਡ ਦੀ ਗੱਲ ਕਰੀਏ ਤੇ ਇਹਦੇ ਲਈ ਇੱਕੋ ਹੀ ਨੰਬਰ ਅਵੋਇਡਡ ਹੈਗਾ 8, ਜਿਹਦੇ ਨਾਲ ਇਹਦੀ ਕੰਪੈਟੀਬਿਲਟੀ ਨਹੀਂ ਬਣਦੀ। ਅਗਰ ਸਟਾਰਸ ਦੀ ਗੱਲ ਕਰੀਏ, 1 ਨੰਬਰ ਜਿਹੜਾ ਹੈਗਾ ਸੂਰਿਆ ਦਾ ਨੰਬਰ ਹੈ, 8 ਨੰਬਰ ਜਿਹੜਾ ਹੈਗਾ ਉਹ ਸ਼ਨੀ ਦਾ ਨੰਬਰ ਹੈ। ਇਸ ਕਰਕੇ ਕੰਪੈਟੀਬਿਲਟੀ ਜਿਹੜੀ ਹੈ ਇੱਥੇ ਪ੍ਰੋਬਲਮ ਰਹਿੰਦੀ ਹੈ।
ਹੂੰ
ਇਸ ਤਰ੍ਹਾਂ ਹੀ ਮੈਂ ਤੁਹਾਨੂੰ ਤੁਹਾਡੇ ਮੁਲਾਂਕ ਔਰ ਭਾਗਯਾਂਕ ਕੱਢਣੇ ਮੈਂ ਤੁਹਾਨੂੰ ਦੱਸਤੇ ਸੀਗੇ।
ਜੀ।
ਹੁਣ ਅੱਜ ਆਪਾਂ ਕਿਹੜਾ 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 ਉਹਦਾ Lucky ਹੈ, ਕਿਹੜਾ ਉਹਦਾ ਨਿਊਟਰਲ ਹੈ ਜਾਂ ਕਿਹੜਾ ਉਹਦਾ ਅਵੋਇਡਡ ਹੈ, ਆਪਾਂ ਅੱਜ ਉਹਦੇ ਤੇ ਗੱਲ ਕਰਾਂਗੇ।
ਠੀਕ ਹੈ।
ਹੁਣ ਆਪਾਂ ਨੰਬਰ 2 ਦੀ ਗੱਲ ਕਰਦੇ ਹਾਂ।
ਹੂੰ
2 ਜਿਹੜਾ ਹੈਗਾ ਉਹ ਰਿਪਰੈਜ਼ੈਂਟ ਕਰਦਾ ਹੈਗਾ ਚੰਦਰ ਨੂੰ। ਹੁਣ 2 ਦੇ ਜਿਹੜੇ ਆਪਾਂ Lucky ਦੀ ਗੱਲ ਕਰਾਂਗੇ, 1 5 3 7 2, ਇਹ ਨੰਬਰ ਜਿਹੜੇ ਹੈਗੇ ਆ ਇਹਦੇ Lucky ਨੰਬਰ ਦੀ ਕੈਟਾਗਰੀ 'ਚ ਵਿੱਚ ਆਉਂਦੇ ਆ। ਜੇ ਆਪਾਂ ਨਿਊਟਰਲ ਦੇ ਵਿੱਚ ਗੱਲ ਕਰਾਂਗੇ, ਨਿਊਟਰਲ 'ਚ ਹੈ 6 2, ਇਹ ਇਹਦੇ ਨਿਊਟਰਲ ਦੇ ਵਿੱਚ ਆ ਗਿਆ। ਔਰ ਅਵੋਇਡਡ ਦੇ ਵਿੱਚ ਅਗਰ ਆਪਾਂ ਗੱਲ ਕਰਾਂਗੇ ਤਾਂ ਅਵੋਇਡਡ ਆਏਗਾ 4 8 9 ਐਂਡ 6।
ਠੀਕ ਹੈ।
ਇਹ ਇਹਦੇ ਅਵੋਇਡਡ ਦੀ ਕੈਟਾਗਰੀ 'ਚ ਆਉਣਗੇ, ਜਿਹਦੇ ਨਾਲ ਕਿ ਇਹਦੀ ਕੰਪੈਟੀਬਿਲਟੀ ਨਹੀਂ ਰਹਿੰਦੀ ਜਾਂ ਇਹਦੇ 'ਚ ਇਹਨੂੰ ਪ੍ਰੋਬਲਮ ਰਹਿੰਦੀ ਆ। ਨੰਬਰ 3, ਹੁਣ ਜਿਹਦਾ ਮੁਲਾਂਕ ਅਗਰ 3 ਹੈ, ਉਹਦੇ ਜਿਹੜੇ Lucky ਹੈ ਉਹ ਤੁਸੀਂ ਜ਼ਰੂਰ ਨੋਟ ਕਰ ਲਓ।
ਠੀਕ ਹੈ।
3 ਦੇ ਜਿਹੜੇ Lucky ਹੈ ਉਹ ਲਿਖ ਲਓ 1 2 5 7 4 8 9 3, ਇਹ ਇਹਦੇ ਜਿਹੜੇ ਹੈ ਇਹ Lucky ਨੰਬਰਾਂ ਦੀ ਕੈਟਾਗਰੀ ਦੇ ਵਿੱਚ ਆ ਜਾਂਦੇ ਆ। ਅਗਰ ਨਿਊਟਰਲ ਦੀ ਮੈਂ ਗੱਲ ਕਰਾਂ ਤੇ ਨਿਊਟਰਲ ਦੇ ਵਿੱਚ ਆਂਦਾ 4 8 9, ਇਹ ਇਹਦੇ ਨਿਊਟਰਲ ਦੀ ਕੈਟਾਗਰੀ ਦੇ ਵਿੱਚ ਆਂਦਾ ਹੈ। ਜੇ ਆਪਾਂ ਅਵੋਇਡਡ ਦੀ ਕੈਟਾਗਰੀ ਦੇ ਵਿੱਚ ਆਵੇ, ਇਹਦਾ ਅਵੋਇਡਡ ਨੰਬਰ ਹੈ ਨੰਬਰ 6, ਕਿਉਂਕਿ ਜਿਹੜਾ 3 ਹੈ ਉਹ ਹੈ ਬ੍ਰਹਸਪਤੀ ਜੀ ਗੁਰੂ, ਔਰ ਜਿਹੜਾ 6 ਹੈ ਉਹ ਹੈ ਸ਼ੁੱਕਰ ਹੈ। ਦੋਨੋਂ ਗੁਰੂ, ਇੱਕ ਹੈ ਦੇਵਤਾਵਾਂ ਦੇ ਗੁਰੂ, ਇੱਕ ਹੈ ਦਾਨਵਾਂ ਦੇ ਗੁਰੂ, ਤੇ ਇਸ ਕਰਕੇ ਇਹਨਾਂ ਦਾ 36 ਦਾ ਅੰਕੜਾ ਜਿਹੜਾ ਉਹ ਰਹਿੰਦਾ।
ਅੱਛਾ। ਹੂੰ
ਫਿਰ ਆਪਾਂ ਅਗਲੀ ਗੱਲ ਕਰਦੇ ਹਾਂ, ਜਿਹਦਾ ਮੁਲਾਂਕ ਅਗਰ 4 ਹੈ, 4 ਨੰਬਰ ਦੇ ਵਾਸਤੇ ਇੱਕ ਚੀਜ਼ ਹੈ ਕਿ ਇਹਦੇ ਵਾਸਤੇ ਜਿਹੜੇ ਬੈਸਟ ਨੰਬਰ ਹੈ ਉਹ ਹੈ 7 6 1 3 5, ਇਹ ਜਿਹੜੇ ਇਹਦੇ ਨੰਬਰ ਹੈ, ਇਹਦੇ Lucky ਨੰਬਰ ਹੈ। ਇਹ ਤੁਸੀਂ ਹੁਣ ਨੋਟ ਕਰ ਲਿਓ, ਤੁਹਾਡਾ ਨੰਬਰ ਵੀ ਵਿੱਚ ਆ ਜਾਏਗਾ ਜਦੋਂ ਤੁਹਾਡਾ ਨੰਬਰ ਆਏਗਾ ਉਹਦੇ ਹਿਸਾਬ ਨਾਲ, ਤੇ ਆਡੀਅੰਸ ਵੀ ਚੈੱਕ ਕਰੇਗੀ।
ਜੀ ਬਿਲਕੁਲ, ਵਿਊਵਰਸ ਨੂੰ ਵਾਸਤੇ ਬਹੁਤ ਲਾਹੇਵੰਦ ਹੈ ਇਹ ਵੀਡੀਓ।
ਬਿਲਕੁਲ।
ਸਾਰੇ ਆਪਣਾ ਆਪਣਾ Lucky ਨੰਬਰ ਚੈੱਕ ਕਰ ਸਕਦੇ ਆ, ਕਿਹੜੇ ਨੰਬਰ ਨੂੰ ਤੁਸੀਂ ਅਵੋਇਡ ਕਰਨਾ ਹੈ ਔਰ ਕਿਹੜਾ ਤੁਹਾਡਾ ਸਾਥੀ ਨੰਬਰ ਹੈ ਜਿਹੜਾ ਹਰ ਟਾਈਮ ਤੁਹਾਡੇ ਨਾਲ ਫਾਇਦਾ ਕਰ ਸਕਦਾ। ਸੋ ਅੱਗੇ 5 ਨੰਬਰ ਦੀ ਗੱਲ ਕਰਦੇ ਸਰ।
ਨਹੀਂ, ਇਹਦਾ ਮੈਂ ਤੁਹਾਨੂੰ ਇੱਕ ਹਾਲੇ ਨਿਊਟਰਲ ਅਵੋਇਡਡ ਨੰਬਰ ਵੀ ਦੱਸਣਾ ਹੈ।
ਅੱਛਾ ਜੀ,
ਹਾਲੇ ਆਪਾਂ ਬੈਸਟ ਦੀ ਗੱਲ ਕੀਤੀ ਹੈ।
ਠੀਕ ਹੈ
ਇਹਦੇ 'ਚ ਇੱਕ ਚੀਜ਼ ਤੁਸੀਂ ਨੋਟ ਕਰ ਲੈਣਾ, ਇਹਦੇ ਵਿੱਚ ਨਾ ਜਿਹੜਾ 4 ਔਰ 8 ਹੈ, ਇਹਨੂੰ ਬ੍ਰੈਕਟ ਦੇ ਵਿੱਚ ਲਿਖ ਸਕਦੇ ਹਾਂ, ਕਿਉਂਕਿ ਇਹ ਬੈਸਟ ਦੀ ਕੈਟਾਗਰੀ 'ਚ ਵੀ ਆਉਂਦਾ ਹੈ ਤੇ ਇਹ ਆਪਣਾ ਅਵੋਇਡਡ ਦੀ ਕੈਟਾਗਰੀ 'ਚ ਵੀ ਆਉਂਦਾ ਹੈ।
ਜੀ।
ਉਹ ਕਿਸ ਤਰ੍ਹਾਂ ਆਉਂਦਾ ਹੈ, ਮੈਂ ਤੁਹਾਨੂੰ ਥੋੜ੍ਹਾ ਐਕਸਪਲੇਨ ਕਰ ਦਿੰਦਾ ਕਿ ਅਗਰ 4 ਔਰ 8 ਜਿਹੜਾ ਹੈਗਾ, ਅਗਰ ਤਾਂ ਇਹ ਨੰਬਰ ਜਿੰਨਾ ਦੂਰ ਦੂਰ ਰਹੇਗਾ ਓਨੀ ਇਹਨਾਂ ਦੀ ਕੰਪੈਟੀਬਿਲਟੀ ਠੀਕ ਰਹੇਗੀ, ਪਰ ਜਦੋਂ ਇਹ ਦੋਨੋਂ ਇੱਕੋ ਛੱਤ ਦੇ ਥੱਲੇ ਆਣਗੇ ਤਾਂ ਇਹਨਾਂ ਦਾ ਪ੍ਰੋਬਲਮ ਕ੍ਰੀਏਟ ਹੋਏਗੀ, ਜਾਂ ਜਿਹਨੂੰ ਮੈਂ ਇਹ ਕਹਿ ਸਕਦਾ ਵਿਚਾਰ ਆਪਸ 'ਚ ਨਹੀਂ ਮਿਲਣਗੇ, ਕੋਈ ਨਾ ਕੋਈ ਪੇਚਾ ਪਿਆ ਰਹੇ। ਮਤਲਬ ਮੈਂ ਇਹ ਨਹੀਂ ਕਹਿੰਦਾ ਕਿ ਡਾਂਗਾਂ ਚੱਲਣਗੀਆਂ, ਸੋਟੇ ਚੱਲਣਗੇ, ਪਿਆਰ ਹੋਏਗਾ, ਪਰ ਆਪਸ 'ਚ ਵਿਚਾਰ ਜਿਹੜੇ ਹੈ ਉਹ ਨਹੀਂ ਮਿਲਣਗੇ। ਜਿੰਨੇ ਦੂਰ ਰਹਿਣਗੇ ਓਨਾ ਹੀ ਇਹ ਚੰਗੇ ਰਹਿਣਗੇ ਆਪਸ ਦੇ ਵਿੱਚ। ਇਸ ਕਰਕੇ ਇਹਦਾ ਨਿਊਟਰਲ ਨੰਬਰ ਕੋਈ ਨਹੀਂ ਹੈ, ਲੇਕਿਨ ਅਵੋਇਡ ਜ਼ਰੂਰ ਹੈ 4 ਦੇ, ਉਹ ਜ਼ਰੂਰ ਨੋਟ ਕਰ ਲਓ। 4 ਦਾ ਜਿਹੜਾ ਅਵੋਇਡਡ ਹੈ ਉਹ ਹੈ 9 ਔਰ 2, ਔਰ ਇਹਨੂੰ ਬ੍ਰੈਕਟ ਦੇ ਵਿੱਚ ਤੁਸੀਂ 4 ਐਂਡ 8 ਜ਼ਰੂਰ ਲਿਖ ਲੈਣਾ, ਕਿਉਂਕਿ ਮੈਂ ਤੁਹਾਨੂੰ ਉਹਨੂੰ ਬੈਸਟ ਵਿੱਚ ਵੀ ਆਪਾਂ ਲਿਖਿਆ ਤੇ ਆਪਾਂ ਉਹਨੂੰ ਅਵੋਇਡਡ ਦੇ ਵਿੱਚ ਵੀ ਲਿਖਿਆ। ਸੇਮ ਜਿਹੜਾ ਫਾਰਮੂਲਾ ਇਹਦਾ ਦੋਨੋਂ ਪਾਸੇ ਕੰਮ ਕਰੇਗਾ। ਫਿਰ ਹਾਂ, ਆਪਾਂ ਨੈਕਸਟ ਨੰਬਰ ਦੇ ਉੱਤੇ ਚੱਲਦੇ ਹਾਂ, ਨੰਬਰ 5। ਹੁਣ 5 ਜਿਹੜਾ ਹੈਗਾ ਇਹ ਬੁੱਧ ਨੂੰ ਪ੍ਰੈਜ਼ੈਂਟ ਕਰਦਾ ਹੈ, ਮਰਕਰੀ ਨੂੰ ਪ੍ਰੈਜ਼ੈਂਟ ਕਰਦਾ ਹੈ। ਇਹਦੇ ਜਿਹੜੇ ਬੈਸਟ ਨੰਬਰ ਹੈ ਉਹ ਨੰਬਰ ਲਿਖ ਲਓ ਤੁਸੀਂ 1 2 3 6 7 8 9 4 5। ਇਹਨੂੰ ਆਪਾਂ ਅਗਰ ਦੇਖਿਆ ਜਾਏ ਤਾਂ ਇਹਦਾ ਕੋਈ ਵੀ ਜਿਹੜਾ ਐਨਮੀ ਨੰਬਰ ਨਹੀਂ ਹੁੰਦਾ, ਇਹਦੇ ਬੈਸਟ ਜਾਂ ਗੁੱਡ ਹੁੰਦੇ ਆ। ਕਈ ਜਗ੍ਹਾ ਤੇ 2 ਨੂੰ ਥੋੜ੍ਹਾ ਜਿਹਾ ਆਪਾਂ ਐਂਟੀ ਇਹਦੇ ਨਾਲ ਕਹਿ ਸਕਦੇ ਹਾਂ, ਬਟ ਅਦਰਵਾਈਜ਼ ਇਹਦਾ ਸਾਰਿਆਂ ਨਾਲ ਇਹਦੀ ਠੀਕ ਰਹਿੰਦੀ ਹੈ, ਦੋਸਤੀ ਰਹਿੰਦੀ ਹੈ। ਨਿਊਟਰਲ ਦੇ ਵਿੱਚ ਜ਼ਰੂਰ ਆਪਾਂ ਲਿਖ ਸਕਦੇ ਹਾਂ ਨੰਬਰ 8 ਤੇ 9, 5 ਦਾ ਨਿਊਟਰਲ ਦੇ ਵਿੱਚ ਦੋ ਨੰਬਰ ਹੀ ਆਉਣਗੇ। ਇਸ ਤਰ੍ਹਾਂ ਜਿਹੜਾ ਅਗਲਾ ਨੰਬਰ ਹੈ ਨੰਬਰ 6। ਜਿਹੜਾ ਨੰਬਰ 6 ਹੈ ਇਹ ਪ੍ਰੈਜ਼ੈਂਟ ਕਰਦਾ ਹੈ ਸ਼ੁੱਕਰ ਨੂੰ। ਤੋ ਸ਼ੁੱਕਰ ਜਿਹੜਾ ਹੈਗਾ ਉਹਦੇ ਜਿਹੜੇ ਬੈਸਟ ਨੰਬਰ ਹੈ ਉਹਨੂੰ ਤੁਸੀਂ ਨੋਟ ਕਰ ਲਓ, ਉਹ ਨੰਬਰ ਆਏਗਾ 1 5 7 4 8 6 2। ਇਹ ਜਿਹੜੇ ਨੰਬਰ ਹੈ, ਇਹਦੇ ਜਿਹੜੇ Lucky ਨੰਬਰ ਦੀ ਕੈਟਾਗਰੀ 'ਚ ਆਣਗੇ, ਜਿਨ੍ਹਾਂ ਨਾਲ ਇਹਨਾਂ ਦੀ ਕੰਪੈਟੀਬਿਲਟੀ ਚੰਗੀ ਰਹੇਗੀ, ਇਹਨਾਂ ਦੀ ਦੋਸਤੀ ਵਧੀਆ ਰਹੇਗੀ। ਅਗਰ ਇਹ ਸਾਰੇ ਪਾਰਟਨਰ ਹੋਣਗੇ, ਲਾਈਫ ਪਾਰਟਨਰ ਜਾਂ ਬਿਜ਼ਨਸ ਪਾਰਟਨਰ, ਇਹਨਾਂ ਦੀ ਅੱਛੀ ਰਹੇਗੀ। ਔਰ ਨਿਊਟਰਲ ਦੇ ਵਿੱਚ ਅਗਰ ਮੈਂ ਗੱਲ ਕਰਾਂਗਾ ਤੇ ਨੰਬਰ ਨਿਊਟਰਲ ਦੇ ਵਿੱਚ ਆਏਗਾ 2 8। ਸੇਮ ਅਗਰ ਅਵੋਇਡਡ ਦੇ ਵਿੱਚ ਅਗਰ ਆਪਾਂ ਜਾਵਾਂਗੇ, 6 ਨੰਬਰ ਦਾ ਅਵੋਇਡਡ ਆਏਗਾ 3 ਐਂਡ 9। ਇਹ ਦੋਨੋਂ ਨੰਬਰ ਜਿਹੜੇ ਇਹਦੇ ਅਵੋਇਡਡ 'ਚ ਰਹਿਣਗੇ ਜਾਂ ਐਂਟੀ ਨੰਬਰ ਜਿਹਨੂੰ ਆਪਾਂ ਇਹ ਵੀ ਕਹਿ ਸਕਦੇ ਹਾਂ। ਸੇਮ ਜਿਹੜਾ ਅਗਲਾ ਆ ਜਾਏਗਾ ਨੰਬਰ 7, ਜਿਵੇਂ ਤੁਹਾਡਾ ਆ ਗਿਆ, ਹੁਣ ਮੈਡਮ ਜੀ ਦਾ 7 ਆ ਗਿਆ।
ਮੇਰਾ ਨੰਬਰ ਆ ਗਿਆ। <laughs>
ਹੁਣ 7 ਦੀ ਵੀ ਦੇਖੋ ਇੱਕ ਖਾਸੀਅਤ ਇਹ ਹੈਗੀ ਹੈ ਕਿ ਇਹਦਾ ਵੀ ਐਂਟੀ ਨੰਬਰ ਜਿਹੜਾ ਹੈ ਉਹ ਨਹੀਂ ਹੁੰਦਾ, ਕਿਉਂਕਿ ਇਹਦੀ ਵੀ ਸਾਰਿਆਂ ਦੇ ਨਾਲ ਤਕਰੀਬਨ ਤਕਰੀਬਨ ਬਣਦੀ ਹੈ ਔਰ ਵਧੀਆ ਬਣ ਜਾਂਦੀ ਹੈ।
ਅੱਛਾ। ਜੀ
ਲੇਕਿਨ ਇਹਦਾ ਨਿਊਟਰਲ ਇੱਕ ਨੰਬਰ ਜ਼ਰੂਰ ਰਹਿੰਦਾ, ਉਹ ਮੈਂ ਜ਼ਰੂਰ ਦੱਸਾਂਗਾ।
ਜੀ।
ਬੈਸਟ ਦੇ ਵਿੱਚ ਅਗਰ ਮੈਂ ਗੱਲ ਕਰਾਂ ਤੇ 4 6 3 1 5 9 8 2 7। ਇਹ ਇਸ ਤਰ੍ਹਾਂ ਨੰਬਰ ਕਿਉਂ ਬੋਲੇ ਗਏ ਹੈ? ਕਿਉਂਕਿ ਇਹਦਾ ਸਿਸਟਮ ਹੈ ਕਿ ਇਹ ਜ਼ਿਆਦਾ ਵਧੀਆ, ਥੋੜ੍ਹਾ ਵਧੀਆ, ਥੋੜ੍ਹਾ ਵਧੀਆ, ਇੱਦਾਂ ਇਹਨੂੰ ਕਰੈਕਟਰ ਵਾਈਜ਼ ਵੀ ਲੈ ਕੇ ਗਏ ਆ, ਤਾਂ ਇਹਦਾ ਸੀਕੁਐਂਸ ਇੱਦਾਂ ਦਾ ਰੱਖਿਆ। ਅਗਰ ਨਿਊਟਰਲ ਦੀ ਗੱਲ ਕਰਾਂ ਤੇ ਨਿਊਟਰਲ ਦੇ ਵਿੱਚ ਆਏਗਾ 7, 8 ਤੇ 9। ਔਰ ਅਵੋਇਡਡ ਦੀ ਅਗਰ ਮੈਂ ਕੈਟਾਗਰੀ 'ਚ ਆਵਾਂਗਾ ਤੇ ਅਵੋਇਡਡ ਦੇ ਵਿੱਚ ਇਹਦਾ ਅਵੋਇਡਡ ਨੰਬਰ ਕੋਈ ਨਹੀਂ ਹੈ, ਜਿਹਨੂੰ ਮੈਂ ਪਹਿਲੇ ਵੀ ਕਿਹਾ ਕਿ ਇਹਨਾਂ ਦੀ ਦੋਸਤੀ ਜਿਹੜੀ ਰਹਿੰਦੀ ਹੈ, ਇਹ ਜਲਦੀ ਜਿਹੜਾ ਇਹਨਾਂ ਦਾ ਕੋਈ ਐਂਟੀ ਜਾਂ ਇਹਨਾਂ ਦਾ ਦੁਸ਼ਮਣ ਨਾ ਇਹ ਕ੍ਰੀਏਟ ਕਰਦੇ ਆ ਨਾ ਕੋਈ ਹੁੰਦਾ।
ਹੂੰ।
ਇਹ ਇੱਕ ਸਿਸਟਮ ਇਹਨਾਂ ਨੂੰ ਮਤਲਬ ਪਰਮਾਤਮਾ ਵੱਲੋਂ ਦਿੱਤਾ ਹੋਇਆ, ਕਿਉਂਕਿ ਇਹ ਕੇਤੂ ਨੂੰ ਪ੍ਰੈਜ਼ੈਂਟ ਕਰਦਾ।
Lucky ਹੈ ਫਿਰ ਅਸੀਂ ਇਸ ਮਾਮਲੇ 'ਚ।
ਜਿਹੜਾ ਇਹ ਪਰਸਨ ਹੁੰਦਾ, ਇਹ ਬੇਸਿਕਲੀ ਇਹਦਾ ਦਿਮਾਗ ਘੱਟ ਹੈ, ਮਤਲਬ ਦਿਮਾਗ ਜਿਹਨੂੰ ਕਹਿੰਦੇ ਆ ਕਿ ਹੈੱਡ ਹੈ, ਨਹੀਂ ਨਹੀਂ ਹੈੱਡ, ਇਹ ਹੈੱਡ ਹੈਗਾ ਰਾਹੂ ਔਰ ਇਹ ਹੈਗਾ ਧੜ।
<laughs> ਸਰ, ਇੱਦਾਂ ਨਾ ਬੋਲੋ।
ਇਹ ਜਿਹੜੇ ਲੋਕ ਹੈ ਦਿਲ ਤੋਂ ਜ਼ਿਆਦਾ ਸੋਚਦੇ ਆ। ਮੈਂ ਉਹ ਵਰਡ ਤਾਂ ਯੂਜ਼ ਕੀਤਾ ਕਿ ਦਿਮਾਗ ਘੱਟ ਦਾ ਮਤਲਬ ਇਹ ਹੈ ਕਿ ਇਹ ਹਰ ਚੀਜ਼ ਨੂੰ ਦਿਲੋਂ ਸੋਚਦੇ ਆ, ਦਿਮਾਗ ਤੋਂ ਨਹੀਂ ਸੋਚਦੇ।
ਜੀ। ਹੂੰ, ਸੱਚ ਹੈ।
ਮਤਲਬ ਇਹ ਕਲੈਵਰਨੈਸ ਨਾਲ ਨਹੀਂ ਕੰਮ ਕਰਦੇ, ਇਹ ਹਰ ਬੰਦੇ ਨੂੰ ਦਿਲੋਂ ਸੋਚਦੇ ਕਿ ਸਾਰੇ ਹੀ ਵਧੀਆ ਜਾਂ ਸਾਰੇ ਹੀ ਠੀਕ ਹੈ।
ਹੂੰ।
ਹੋ ਸਕਦਾ ਉਸ ਟਾਈਮ ਉਹਨੇ ਮੇਰੇ ਨਾਲ ਇਹ ਰਿਐਕਟ ਕੀਤਾ, ਉਹਦੀ ਕੋਈ ਮਜਬੂਰੀ ਹੋ ਸਕਦੀ ਹੈ।
ਜੀ ਜੀ।
ਮਤਲਬ ਇਹ ਦਿਲੋਂ ਸੋਚਦੇ ਆ, ਇਹ ਦਿਮਾਗ ਤੋਂ ਨਹੀਂ ਸੋਚਦੇ ਕਿ ਇਹਨੇ ਮੇਰੇ ਨਾਲ ਚਲਾਕੀ ਕੀਤੀ ਜਾਂ ਇਹਨੇ ਮੇਰੇ ਨਾਲ ਚੁਸਤੀ ਖੇਡੀ ਜਾਂ ਇਹਨੇ ਮੈਨੂੰ ਜਾਣ ਬੁੱਝ ਕੇ ਪੁਸ਼ ਕੀਤਾ ਜਾਂ ਇਹਦਾ ਟਾਰਗੇਟ ਇਹ ਸੀ।
ਹੂੰ, ਸਹੀ ਹੈ। <laughs>
ਇਹ ਕਿਉਂਕਿ ਦਿਮਾਗ ਹੈੱਡ ਦਾ ਸਿਸਟਮ ਰਾਹੂ ਹੈ ਨਾ, ਹੈ ਪਾਰਟ ਉਹਦਾ ਹੀ ਹੈ, ਹੈੱਡ ਰਾਹੂ ਔਰ ਧੜ ਜਿਹੜਾ ਉਹ ਕੇਤੂ, ਤੇ 7 ਨੰਬਰ ਉਹੀ ਹੈ।
ਠੀਕ ਹੈ। ਹਾਂ। ਹੂੰ
ਇਹ ਦਿਲੋਂ ਸੋਚਦਾ ਕਿਉਂਕਿ ਇਹਦੇ ਕੋਲ ਹਾਰਟ ਹੈ, ਬ੍ਰੇਨ ਦਾ ਸਿਸਟਮ ਹੈ ਨਹੀਂ। ਇਹ ਸੋਚਦਾ ਹੀ ਇੱਥੋਂ ਹੈ।
ਹੂੰ
ਇਹ ਕਹਿੰਦਾ ਨਹੀਂ, ਜੇ ਇਹਨੇ ਮੈਨੂੰ ਗਲਤ ਕਿਹਾ, ਇਹਦੇ ਪਿੱਛੇ ਸ਼ਾਇਦ ਇਹਦੀ ਕੋਈ ਮਜਬੂਰੀ ਹੋਏਗੀ ਜਾਂ ਇਹ ਬੰਦਾ ਉਸ ਟਾਈਮ ਫਸਿਆ ਹੋਊਗਾ।
ਹੂੰ ਹਾਂ
ਮਤਲਬ ਦਿਲੋਂ ਸੋਚਦਾ ਨਾ, ਹਰ ਚੀਜ਼ ਨੂੰ ਕਲੈਵਰਨੈਸ ਨਹੀਂ ਲੈਂਦਾ।
ਜੀ।
ਇਸ ਕਰਕੇ 7 ਨੰਬਰ ਦੀ ਜ਼ਿਆਦਾ ਬਣਦੀ ਹੈ। ਇਹ ਨੰਬਰ 8 ਜਿਹੜਾ ਹੈਗਾ, ਅਗਰ ਆਪਾਂ ਇਹਦੀ ਗੱਲ ਕਰੀਏ, ਇਹਦੇ ਜਿਹੜੇ ਬੈਸਟ ਨੰਬਰ ਦੇ ਵਿੱਚ ਆਂਦਾ ਨੰਬਰ 5, 6, 3, 7।
ਹੂੰ
ਹੁਣ ਇਹਦੇ ਵਿੱਚ ਵੀ ਆਪਾਂ ਜਿਹੜਾ 4 ਐਂਡ 8 ਜਿਹੜਾ ਇਹਨੂੰ ਆਪਾਂ ਬ੍ਰੈਕਟ ਦੇ ਵਿੱਚ ਲਿਖਾਂਗੇ, ਤੇ ਜਿਹੜਾ ਇਹਦਾ ਹੈਗਾ ਨਿਊਟਰਲ ਨੰਬਰ, ਇਹਦਾ ਨਿਊਟਰਲ ਨੰਬਰ ਇਹਦਾ ਕੋਈ ਨਹੀਂ ਹੁੰਦਾ, ਜਿੱਦਾਂ 4 ਦਾ ਕੋਈ ਨਹੀਂ, 8 ਦਾ ਕੋਈ ਨਹੀਂ ਹੈ। ਬਟ ਇਹਦਾ ਜਿਹੜਾ ਅਵੋਇਡਡ ਨੰਬਰ ਹੈ ਉਹ ਜ਼ਰੂਰ ਲਿਖੋ 1, 2, 9। ਔਰ ਸੇਮ ਆਪਾਂ 4 ਐਂਡ 8 ਜਿਹੜਾ ਉਹ ਆਪਾਂ ਬ੍ਰੈਕਟ 'ਚ ਲਿਖਾਂਗੇ, ਕਿਉਂਕਿ ਆਪਾਂ ਉਹਨੂੰ Lucky ਦੇ ਵਿੱਚ ਵੀ ਲਿਖਿਆ ਸੀਗਾ ਤੇ ਅਵੋਇਡਡ ਦੇ ਵਿੱਚ ਵੀ ਲਿਖਾਂਗੇ। ਇਸ ਕਰਕੇ ਇਹਦਾ ਸਿਸਟਮ ਇਹੀ ਹੈ ਕਿ ਅਗਰ 4 ਔਰ 8 ਵਾਲਾ ਇੱਕ ਛੱਤ ਦੇ ਥੱਲੇ ਹੋਏਗਾ ਤੇ ਇਹਨਾਂ ਨੂੰ ਕੋਈ ਨਾ ਕੋਈ ਦਿੱਕਤ ਰਹੇਗੀ, ਪ੍ਰੋਬਲਮ ਰਹੇਗੀ, ਵਿਚਾਰ ਨਹੀਂ ਮਿਲਣਗੇ, ਕੰਪੈਟੀਬਿਲਟੀ ਵਧੀਆ ਨਹੀਂ ਰਹੇਗੀ। ਜਿੰਨਾ ਇਹ ਦੂਰ ਰਹਿਣਗੇ ਉਨਾ ਹੀ ਚੰਗੇ ਰਹਿਣਗੇ, ਉਨਾ ਹੀ ਇਹਨਾਂ ਦਾ ਪਿਆਰ ਵੀ ਬਣਿਆ ਰਹੇਗਾ। ਔਰ ਇਸ ਕਰਕੇ ਮੈਂ ਦੋਨਾਂ ਨੂੰ ਦੋਨੋਂ ਕੈਟਾਗਰੀ 'ਚ ਲਿਖਿਆ, ਅਵੋਇਡਡ 'ਚ ਵੀ ਲਿਖਤਾ, ਇਹਨੂੰ ਆਪਾਂ Lucky ਦੇ ਵਿੱਚ ਵੀ ਲਿਖ ਲਿਆ।
ਹੂੰ ਪ੍ਰਾਹੁਣੇ ਵਾਲਾ ਹਿਸਾਬ ਹੋ ਗਿਆ ਸਰ, ਜੇ ਜਾ ਵੀ ਥੋੜੀ ਦੇਰ ਵਾਲਾ ਕੰਮ ਸਹੀ ਹੈ, ਅਗਰ ਪਰਮਾਨੈਂਟ ਰਵਾਂਗੇ ਤਾਂ ਫਿਰ ਡਾਂਗਾ ਖੜਕ ਸਕਦੀ ਹੈ।
ਪ੍ਰਾਹੁਣੇ ਹਾਂ, ਪਰਮਾਨੈਂਟ ਰਵਾਂਗੇ ਤਾਂ ਹੀ ਕੰਪੈਟੀਬਿਲਟੀ ਬਣਦੀ ਨਹੀਂ ਹੈ। ਜਦੋਂ ਸਾਡੇ ਕੋਲ ਕੰਪੈਟੀਬਿਲਟੀ ਚੈੱਕ ਕਰਨ ਆਉਂਦਾ, ਅਸੀਂ ਪਹਿਲੇ ਹੀ ਕਹਿ ਦਿੰਦੇ ਹਾਂ ਕਿ ਇਹਨਾਂ ਦੀ ਬਣਨੀ ਨਹੀਂ ਹੈ ਜਾਂ ਇਹਨਾਂ ਦਾ ਪੇਚਾ ਰਹੇਗਾ, ਇਹਨਾਂ ਦਾ ਪੰਗਾ ਰਹੇਗਾ, ਇਹਦਾ ਹੱਲ ਇਹੀ ਹੈ, ਇਹਨਾਂ ਨੂੰ ਥੋੜ੍ਹਾ ਦੂਰ ਦੂਰ ਕਰ ਦਿਓ ਅਤੇ ਵਧੀਆ ਰਹੇਗਾ।
ਜੀ। ਹੂੰ ਹੂੰ
ਮੈਂ ਇੱਕ ਆਪਣੇ ਕਲਾਇੰਟ ਦੀ ਗੱਲ ਮੈਨੂੰ ਯਾਦ ਆ ਗਈ, ਉਹ ਫਾਦਰ ਔਰ ਬੇਟਾ ਸੀਗਾ, ਉਹਨਾਂ ਦੇ ਵੀ ਦਿੱਕਤ ਇਹੀ ਸੀ। ਮੈਂ ਉਹਨੂੰ ਕਿਹਾ ਆਪਣੇ ਬੇਟੇ ਨੂੰ ਦੂਜੀ ਬਿਲਡਿੰਗ 'ਚ ਆਫਿਸ ਬਣਾ ਦੇ, ਜੇ ਸੇਮ ਬਿਲਡਿੰਗ 'ਚ ਆਫਿਸ ਰਹੇਗਾ ਤੁਹਾਡੀ ਖਟਪਟ ਰਹਿਣੀ ਹੈ।
ਅੱਛਾ। ਅੱਛਾ।
ਅਤੇ ਉਹਨੇ ਆਪਣੇ ਬੇਟੇ ਨੂੰ ਦੂਸਰੀ ਬਿਲਡਿੰਗ 'ਚ ਆਫਿਸ ਬਣਾਇਆ। ਉਸ ਤੋਂ ਬਾਅਦ ਉਹਨਾਂ ਦੀ ਆਪਸ 'ਚ ਖਟਪਟ ਵੀ ਬੰਦ ਹੋ ਗਈ ਔਰ ਬੜੇ ਅੱਛੇ ਰਿਲੇਸ਼ਨ ਹੈ ਔਰ ਦੋਨਾਂ ਨੇ ਬਹੁਤ ਜ਼ਿਆਦਾ ਰਾਈਜ਼ ਕੀਤਾ।
ਅੱਛਾ ਜੀ।
ਯੈਸ, ਕਿਉਂਕਿ ਦੇਖੋ ਨੰਬਰਸ ਆਪਣਾ ਰੋਲ ਹਰ ਜਗ੍ਹਾ ਅਦਾ ਕਰਦੇ ਹੈ, ਉਹਨਾਂ ਨੇ ਆਪਣਾ ਸਿਸਟਮ ਜਿਹੜਾ ਉਹ ਬਣਾ ਕੇ ਹੀ ਰੱਖਣਾ ਹੈ। ਇਸ ਕਰਕੇ ਜਿੰਨੇ ਨੰਬਰ ਨੂੰ ਚੰਗੀ ਤਰ੍ਹਾਂ ਸਮਝ ਲਿਆ ਜਾਂ ਜਿੰਨੇ ਉਹਦਾ ਭੇਤ ਪਾ ਲਿਆ, ਉਹਨੂੰ ਜ਼ਿੰਦਗੀ ਦੇ ਵਿੱਚ ਕਦੀ ਵੀ ਕੋਈ ਪ੍ਰੋਬਲਮ ਆ ਹੀ ਨਹੀਂ ਸਕਦੀ, ਕਿਸੇ ਵੀ ਤਰ੍ਹਾਂ ਦੀ ਨਹੀਂ ਆ ਸਕਦੀ।
ਹੂੰ ਹੂੰ ਅੱਛਾ ਜੀ।
ਜਿੰਨੇ ਨੰਬਰਾਂ ਨੂੰ ਚੰਗੀ ਤਰ੍ਹਾਂ ਸਮਝ ਲਿਆ, ਉਹਦਾ ਨੇਚਰ ਸਮਝ ਲਿਆ, ਉਹਦਾ ਸਿਸਟਮ ਸਮਝ ਲਿਆ, ਉਹ ਉਹਦੇ ਲਈ ਬੱਲੇ ਬੱਲੇ ਹੈ ਹਰ ਜਗ੍ਹਾ 'ਤੇ।
ਠੀਕ ਹੈ। ਨੰਬਰ 9 ਸਾਡਾ ਅਖੀਰਲਾ ਨੰਬਰ ਹੈ ਤੇ ਇਹਦੇ ਬਾਰੇ ਵੀ ਜ਼ਰੂਰ ਦੱਸੋ।
ਹਾਂ, ਨੰਬਰ 9 ਦੀ ਅਗਰ ਮੈਂ ਗੱਲ ਕਰਾਂ ਤੇ ਇਹਦੇ ਬੈਸਟ ਨੰਬਰ ਜਿਹੜੇ ਹੈਗੇ ਆ ਉਹ ਹੈ 1, 5 3 7, ਇਹ ਇਹਦੇ ਜਿਹੜੇ ਹੈ ਬੈਸਟ ਨੰਬਰ ਹੈ। ਅਗਰ ਨਿਊਟਰਲ ਦੀ ਮੈਂ ਗੱਲ ਕਰਾਂ, 6 9, ਇਹ ਇਹਦਾ ਨਿਊਟਰਲ ਨੰਬਰ ਹੈ। ਹਾਂ, ਅਗਰ ਅਵੋਇਡਡ ਦੀ ਮੈਂ ਗੱਲ ਕਰਾਂ ਤੇ ਇਹਦੇ ਅਵੋਇਡਡ ਨੰਬਰ ਦੇ ਵਿੱਚ ਵੀ ਆਏਗਾ 6 4 2 8 9। ਇਹ ਜਿਹੜੇ ਨੰਬਰ ਹੈ, ਇਹਦੀ ਅਵੋਇਡਡ ਕੈਟਾਗਰੀ ਦੇ ਅੰਦਰ ਆਣਗੇ। ਤੇ ਇੱਥੋਂ ਅੱਜ ਤੁਸੀਂ ਇੰਨੇ ਅਵੇਅਰ ਹੋ ਗਏ ਕਿ ਕਿਹੜਾ ਨੰਬਰ ਸਾਡਾ Lucky ਹੈ, ਕਿਹੜਾ ਨੰਬਰ ਸਾਡਾ ਨਿਊਟਰਲ ਹੈ, ਕਿਹੜਾ ਨੰਬਰ ਸਾਡਾ ਅਵੋਇਡਡ ਹੈ, ਤੇ ਅਸੀਂ ਉਹਦੇ ਹਿਸਾਬ ਨਾਲ ਆਪਣੀ ਲਾਈਫ ਨੂੰ ਪਲਾਨ ਕਰੀਏ ਤੇ ਆਪਣੀ ਜ਼ਿੰਦਗੀ ਨੂੰ ਬਹੁਤ ਅੱਛਾ ਔਰ ਬੜਾ ਖੁਸ਼ਹਾਲ ਬਣਾਈਏ। ਜੀ।
ਸੋ ਬਹੁਤ ਵਧੀਆ ਜਾਣਕਾਰੀ ਦਿੱਤੀ ਮੇਰੇ ਹਿਸਾਬ ਨਾਲ, ਕਿਉਂਕਿ ਨਾ ਹਰ ਇਨਸਾਨ ਦੇ ਅੰਦਰ ਤਾਂਘ ਹੁੰਦੀ ਹੈ ਕਿ ਮੇਰਾ Lucky ਨੰਬਰ ਕਿਹੜਾ ਹੈ ਤੇ ਆਪਾਂ ਉਹੀ ਨੰਬਰ ਯੂਜ਼ ਕਰੀਏ ਜਿਹਦੇ ਨਾਲ ਅਸੀਂ ਬੈਨੀਫਿਟ ਲੈ ਸਕੀਏ।
ਬਿਲਕੁਲ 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 ਬਿਲਕੁਲ
ਤੇ ਤੁਸੀਂ ਅੱਜ ਬਹੁਤ ਵਧੀਆ ਨੌਲੇਜੇਬਲ ਗੱਲ ਦੱਸੀ ਹੈ ਤੇ ਉਮੀਦ ਹੈ ਸਾਡੇ ਵਿਊਅਰਸ ਨੂੰ ਬਹੁਤ ਪਸੰਦ ਆਈ ਹੋਵੇਗੀ। ਤੇ ਅਗਰ ਤੁਸੀਂ ਵੀ ਆਪਣਾ Lucky ਨੰਬਰ ਦੇਖਣਾ ਚਾਹੁੰਦੇ ਹੋ, ਆਪਣਾ ਦੇਖਣਾ ਚਾਹੁੰਦੇ ਹੋ ਕਿ ਕਿਹੜਾ Lucky ਨੰਬਰ ਦੇ ਨਾਲ ਅਸੀਂ ਆਪਣੀ ਗਰੋਥ ਕਰ ਸਕਦੇ ਹਾਂ, ਅੱਗੇ ਵਾਧੇ 'ਚ ਰਹਿ ਸਕਦੇ ਹਾਂ, ਤੇ ਇਹ ਐਪੀਸੋਡ ਤੁਹਾਡੇ ਲਈ ਹੈ, ਜ਼ਰੂਰ ਦੇਖੋ ਤੇ ਆਪਣੇ ਜਾਣ ਪਹਿਚਾਣ ਵਾਲੇ, ਆਪਣੇ ਚਾਹਵਾਨਾਂ ਨਾਲ ਵੀ ਸ਼ੇਅਰ ਕਰੋ। ਅਜਿਹੀਆਂ ਹੋਰ ਰੋਚਕ ਵੀਡੀਓ ਦੇ ਲਈ ਬਨੇ ਰਹੋ city home news ਨਾਲ। ਤੇ ਸਰ ਨਾਲ ਜੇ ਤੁਸੀਂ ਗੱਲਬਾਤ ਕਰਨੀ ਹੈ, ਕੰਸਲਟ ਕਰਨਾ ਹੈ, ਤੇ ਨੀਚੇ ਦਿੱਤੇ ਹੋਏ ਨੰਬਰਾਂ ਤੇ ਵੀ ਕੰਸਲਟ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ sir, thank you so much, ਤੁਸੀਂ ਸਟੂਡੀਓ ਵਿੱਚ ਆਏ।
Thank you, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।